ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਗੁਰਦਾ ਗੱਦੀ ਉੱਪਰ ਸੁਭਾਇਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ, ਸਰਕਾਰੇ ਕੁੱਲ ਆਲਮ ਹਜ਼ੂਰੇ ਅਨਵਰ ਪਾਤਸ਼ਾਹ, ਬਾਣੀ ਗੁਰੂ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ 20ਵੀਂ ਸਦੀ ਦੇ ਮਹਾਨ ਸਿੱਖ, ਦਮਦਮੀ ਟਕਸਾਲ ਦੇ 14ਵੇਂ ਮੁਖੀ, ਮਰਦ ਮੁਜਾਹਿਦ, ਬਾਬਾ ਏ ਕੌਮ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਦੇ ਇਸ ਸਮਾਗਮ ਦੇ ਵਿੱਚ ਸਮੂਹ ਸੰਤ ਮਹਾਂਪੁਰਖ, ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਧਾਰਮਿਕ ਰਾਜਨੀਤਿਕ ਆਗੂ ਸਾਹਿਬਾਨ, ਗੁਰੂ ਕੀਆਂ ਸਾਹਿਬ ਨਵਾਜੀਆਂ ਸਿੱਖ ਸੰਗਤਾਂ, ਬੱਚੇ, ਬਜ਼ੁਰਗ ਤੇ ਨੌਜਵਾਨ, ਦੂਰ ਦੁਰਾਡਿਆਂ ਤੋਂ ਚੱਲ ਕੇ ਤੁਸੀਂ ਸਰਬੱਤ ਮਾਈ ਭਾਈ ਅੱਜ ਰੋਡੇ ਪਿੰਡ ਦੀ ਧਰਤੀ ਤੇ ਪੁੱਜੇ ਹੋ। ਉਸ ਮਹਾਨ ਮਰਦ ਮੁਜਾਹਿਦ ਦੇ ਜਨਮ ਦਿਹਾੜੇ ਦੀਆਂ ਮੈਂ ਆਪਣੇ ਵੱਲੋਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੇਰੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਪੁੱਜੇ ਹੋਏ ਨੇ। ਸਾਡੇ ਹਰਿਆਣਾ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਜਿਨ੍ਹਾਂ ਨੇ ਵੀ ਆਪ ਸੰਗਤਾਂ ਦੇ ਨਾਲ ਮਹਾਂਪੁਰਸ਼ਾਂ ਦੇ ਜਨਮ ਦੀ ਵਧਾਈ ਸਾਂਝੀ ਕਰਨ ਵਾਸਤੇ ਫਤਿਹ ਭੇਜੀ ਹੈ। ਆਓ ਸਾਰੇ ਬੁਲੰਦ ਆਵਾਜ਼ ਵਿੱਚ ਫਤਿਹ ਦੀ ਸਾਂਝ ਕਰਨੀ ਹੈ, ਕੋਈ ਰਸਨਾ ਵਾਂਝੀ ਨਾ ਰਹੇ। ਮੈਂ ਵੇਖ ਰਿਹਾ ਠਾਠਾਂ ਮਾਰਦਾ ਸਿੱਖ ਸੰਗਤਾਂ ਦਾ ਇਕੱਠ, ਅੱਤ ਦੀ ਗਰਮੀ ਦੇ ਬਾਵਜੂਦ ਤੁਸੀਂ ਪੰਡਾਲ ਦੇ ਵਿੱਚ ਜੁੜ ਕੇ ਬੈਠੇ ਹੋ। ਸਾਵਧਾਨ ਹੋਵੋ, ਸਾਰੇ ਮਾਈ ਭਾਈ ਚੌਂਕੜੀਆਂ ਪਲਾਥੀਆਂ ਮਾਰ ਕੇ ਚੰਦ ਮਿੰਟਾਂ ਵਿੱਚ ਬਚਨਾਂ ਦੀ ਸਾਂਝ ਕਰਕੇ ਤੁਹਾਡੇ ਤੋਂ ਖਿਮਾ ਦੇ ਜਾਚਕ ਹੋ ਜਾਣਾ ਹੈ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਔਰ ਭਤੀਜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਮੂਹ ਬਾਬਾ ਪਰਿਵਾਰ, ਸਿੰਘ ਸਾਹਿਬ ਦੇ ਸਹਿਯੋਗੀ ਸੰਤ ਚਰਨਜੀਤ ਸਿੰਘ ਜੀ ਜੱਸੂਵਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਤ ਸਵਰਨਜੀਤ ਸਿੰਘ ਜੀ, ਮੁਖੀ ਮਿਸ਼ਨ ਸ਼ਹੀਦਾਂ ਤਰਨਾ ਦਲ ਦੁਆਬਾ, ਸਮੁੱਚਾ ਇੰਟਰਨੈਸ਼ਨਲ ਪੰਥਕ ਦਲ, ਭਾਰਤ ਤੇ ਵਿਦੇਸ਼ਾਂ ਵਿੱਚ ਬੈਠਾ, ਜਿਨ੍ਹਾਂ ਦੇ ਉਦਮ ਤੇ ਉਪਰਾਲੇ ਸਦਕਾ ਤੇ ਤੁਹਾਡੇ ਸਹਿਯੋਗ ਸਦਕਾ ਅੱਜ ਦਾ ਇਹ ਮਹਾਨ ਸਮਾਗਮ ਰੋਡੇ ਨਗਰ ਦੀ ਧਰਤੀ ਤੇ ਕੀਤਾ ਜਾ ਰਿਹਾ ਹੈ। ਆਓ ਸਾਰੇ ਸੋਧੀਆਂ ਬੇਨਤੀਆਂ ਕਰੋ ਇਕਾਗਰ, ਬੁਲੰਦ ਆਵਾਜ਼ ਵਿੱਚ ਫਤਿਹ ਦੀ ਸਾਂਝ ਕਰਨੀ ਹੈ। ਲਾਈਵ ਟੈਲੀਕਾਸਟ ਹੋ ਰਿਹਾ ਪੂਰੇ ਸੰਸਾਰ ਦੇ ਅੰਦਰ, ਦੇਸ਼ ਵਿਦੇਸ਼ ਦੇ ਅੰਦਰ ਲੱਖਾਂ ਸੰਗਤਾਂ ਅੱਜ ਦੇ ਸਮਾਗਮ ਨੂੰ ਦੇਖ ਰਹੀਆਂ ਨੇ। ਜਿੰਨੀਆਂ ਸੰਗਤਾਂ ਹੁਣ ਤੱਕ, ਭਾਵੇਂ ਕਿ ਬਹੁਤ ਸੰਗਤਾਂ ਪੰਡਾਲ ਤੋਂ ਬਾਹਰ ਗੁਰੂ ਕੇ ਲੰਗਰਾਂ, ਕਾਰ ਪਾਰਕਿੰਗ ਜਾਂ ਜਾ ਵੀ ਚੁੱਕੀ ਹੈ, ਪਰ ਜਿੰਨੀਆਂ ਹਾਜ਼ਰ ਨੇ ਉਹ ਸਾਰੇ ਬੁਲੰਦ ਆਵਾਜ਼ ਵਿੱਚ ਫਤਿਹ ਦੀਆਂ ਗੂੰਜਾਂ ਪਾਉਂਦੇ ਆ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਚਾਹੇ ਕੋਈ ਮੰਚ ਤੇ ਬੈਠੇ, ਸਟੇਜ ਤੇ ਬੈਠੇ ਗੁਰੂ ਦੀ ਹਜ਼ੂਰੀ, ਜਾਂ ਸੰਗਤਾਂ ਦੇ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਬੱਚੇ, ਬਜ਼ੁਰਗ, ਨੌਜਵਾਨ, ਮਾਈ ਭਾਈ, ਆਓ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰ ਫਤਿਹ ਦੀ ਸਾਂਝ ਕਰੀਏ। ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਬੈਠੇ ਤੁਸੀਂ, ਥੋੜੀ ਸੁਸਤੀ ਵੀ ਆ ਜਾਂਦੀ ਹੈ, ਪਰ ਤੁਸੀਂ ਚੜ੍ਹਦੀ ਕਲਾ ਵਾਲੇ ਬੈਠੇ ਹੋ, ਮੈਂ ਦੇਖ ਰਿਹਾ। ਆਓ ਦੋ ਕੁ ਪੰਥਕ ਨਾਅਰੇ ਬੁਲੰਦ ਆਵਾਜ਼ ਵਿੱਚ ਲਾ ਕੇ ਮੈਂ ਆਪਣੇ ਵਿਚਾਰ ਸਾਂਝੇ ਕਰੂੰਗਾ। ਕੋਈ ਰਸਨਾ ਵਾਂਝੀ ਨਾ ਰਹੇ, ਗੂੰਜਾਂ ਪਾ ਦਿਓ। ਲਾਈਵ ਟੈਲੀਕਾਸਟ ਤੇ ਪੂਰੀ ਦੁਨੀਆ 'ਚ ਜਾ ਰਿਹਾ ਹੈ ਕਿ ਅੱਜ ਮਰਦੇ ਮੁਜਾਹਿਦ 20ਵੀਂ ਸਦੀ ਦੇ ਮਹਾਨ ਸਿੱਖ ਦਾ ਜਨਮ ਦਿਹਾੜਾ ਰੋਡੇ ਪਿੰਡ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਆਓ ਸਾਰੇ ਸ਼ਾਮਲ ਹੋ, ਬੁਲੰਦ ਆਵਾਜ਼ ਵਿੱਚ, ਰਾਜ ਕਰੇਗਾ, ਰਾਜ ਕਰੇਗਾ, ਪੰਥ ਕੀ, ਪੰਥ ਕੀ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਮਰ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਆਓ ਖਾਲਸਾ ਜੀ, ਉਸ ਮਰਦ ਮੁਜਾਹਿਦ ਦਾ ਜਨਮ ਦਿਨ ਮਨਾ ਰਹੇ ਆ। ਆ ਜੂਨ ਦਾ ਮਹੀਨਾ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣੇ ਸਾਥੀਆਂ ਸਮੇਤ ਹਕੂਮਤ ਦੇ ਵੱਲੋਂ ਤੋਪਾਂ ਤੇ ਟੈਂਕਾਂ ਨਾਲ ਕੀਤੇ ਫੌਜੀ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਗੁਰਧਾਮਾਂ ਦੀ ਆਨ ਸ਼ਾਨ ਦੀ ਬਹਾਲੀ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ। ਸਿੱਖ ਕੌਮ ਦੇ ਗਲੋਂ ਗੁਲਾਮੀ ਲਾਹ ਕੇ ਪੂਰਨ ਆਜ਼ਾਦੀ ਦਾ ਸੰਕਲਪ ਅਨੰਦਪੁਰ ਦੇ ਮਜ਼ੇ ਦੀ ਗੱਲ ਹੁਣੇ ਸਿੰਘ ਸਾਹਿਬ ਕਰ ਰਹੇ ਸਨ, ਵਾਧੇ ਘਾਟਾਂ ਦੀ ਗੱਲ ਵੀ ਹੋਈ ਹੈ, ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਹੈ ਪੰਥ ਦੇ ਅੰਦਰ। ਮੈਂ ਦੇਖ ਰਿਹਾ ਸੀ, ਮੰਚ ਲੱਗਿਆ ਗੁਰੂ ਦੀ ਹਜ਼ੂਰੀ ਵਿੱਚ, ਸੰਤ ਸਵਰਨਜੀਤ ਸਿੰਘ ਸੰਬੋਧਨ ਹੋ ਰਹੇ ਆ, ਬੁਲਾਰਿਆਂ ਦੇ ਨਾਮ, ਆਈਆਂ ਸ਼ਖਸੀਅਤਾਂ ਦੇ ਨਾਮ ਸਾਂਝੇ ਕਰ ਰਹੇ ਆ। ਇਸ ਪਾਸੇ ਧਾਰਮਿਕ ਲੋਕ ਸੰਤ ਮਹਾਂਪੁਰਸ਼ ਬੈਠੇ ਆ, ਇੱਧਰ ਸਾਡੇ ਸਿਆਸੀ ਆਗੂ ਸਾਹਿਬਾਨ ਬੈਠੇ ਆ। ਮੀਰੀ ਪੀਰੀ ਦਾ ਸਿਧਾਂਤ ਸਿੱਖ ਪੰਥ ਦੇ ਅੰਦਰ ਇਕੱਠਾ ਹੈ। ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਸੰਤ ਤੇ ਸਿਪਾਹੀ, ਮਾਲਾ ਤੇ ਤਲਵਾਰ, ਭਗਤੀ ਤੇ ਸ਼ਕਤੀ, ਮੀਰੀ ਤੇ ਪੀਰੀ, ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਿਧਾਂਤ ਦਿੱਤਾ ਹੈ। ਇਸੇ ਸਿਧਾਂਤ ਤੇ ਸ਼ਹਾਦਤਾਂ ਹੋਈਆਂ ਨੇ, ਇਤਿਹਾਸ ਸਿਰਜੇ ਗਏ ਆ। ਸਿੱਖ ਰਾਜ ਦਾ ਝੰਡਾ ਦਿੱਲੀ ਫਤਿਹ ਕਰਕੇ 19 ਵਾਰ ਲਾਲ ਕਿਲੇ ਤੇ ਝੁੱਲਿਆ। ਪਹਿਲੇ ਸਿੱਖ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕਰਕੇ ਸਿੱਖ ਰਾਜ ਦਾ ਝੰਡਾ ਗੱਡਿਆ। ਲਾਹੌਰ ਦੀ ਧਰਤੀ, ਲਾਹੌਰ ਦੇ ਸ਼ਾਹੀ ਕਿਲੇ ਤੇ ਚਾਰ ਦਹਾਕਿਆਂ ਤੋਂ ਵੱਧ ਸਮਾਂ ਸਿੱਖ ਰਾਜ ਦਾ ਝੰਡਾ ਝੂਲਦਾ ਰਿਹਾ। ਬੇਅੰਤ ਬੁਲਾਰਿਆਂ ਨੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਗਰਮੀ ਬਹੁਤ ਹੈ, ਬੁਲਾਰੇ ਅਜੇ ਵੀ ਕਾਫੀ ਬੈਠੇ ਆ, ਭਾਵੇਂ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਤੁਹਾਡੇ ਨਾਲ ਬਚਨ ਸਾਂਝੇ ਕਰਕੇ। ਗੁਰੂ ਪਿਆਰਿਓ, ਸਾਡਾ ਵੀ ਕੋਈ ਫਰਜ਼ ਬਣਦਾ ਹੈ। ਹਰ ਸਿੱਖ ਆਪੋ ਆਪਣਾ ਫਰਜ਼ ਨਿਭਾਏ ਤੇ ਜਿਹੜੇ ਅੱਜ ਅਸੀਂ ਅਰਦਾਸ ਕਰਦੇ ਖਾਲਸੇ ਕੇ ਬੋਲੇ ਬਾਲੇ ਨੂੰ ਕੋਈ ਰੋਕ ਨਹੀਂ ਸਕਦਾ। ਇਹ ਉਹ ਮਹਾਂਪੁਰਸ਼ ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਅੱਤਵਾਦੀ, ਵੱਖਵਾਦੀ ਆਖਿਆ, ਤੋਪਾਂ ਤੇ ਟੈਂਕਾਂ ਨਾਲ ਹਮਲੇ। ਪਰ ਕਿਸੇ ਸ਼ਾਇਰ ਨੇ ਲਿਖਿਆ, क्या ताकत है ज़माने में चमके की घटाने की, ਜੇ ਉਹ ਰੋਸ਼ਨ ਸਿਤਾਰੇ ਸਤਿਕਾਰਯੋਗ ਪਿਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ, ਜਿਨ੍ਹਾਂ ਨੇ ਬਿਰਧ ਅਵਸਥਾ ਦੇ ਅੰਦਰ ਪੂਰੇ ਪੰਜਾਬ ਦਾ ਦੌਰਾ ਕੀਤਾ ਤੇ 1999 ਦੀ ਗੱਲ ਹੈ, ਸਾਰਾ ਪੰਜਾਬ ਜਿੱਤ ਕੇ, 13 ਸੀਟਾਂ ਸੀ ਪਾਰਲੀਮੈਂਟ ਦੀਆਂ, ਪੰਜਾਬ ਜਿੱਤ ਕੇ ਤੁਹਾਡੀ ਝੋਲੀ 'ਚ ਪਾ ਦਿੱਤਾ ਬਾਬਾ ਜੋਗਿੰਦਰ ਸਿੰਘ ਰੋਡੇ ਨੇ। ਅੱਜ ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਾਂ, ਇਹਨਾਂ ਪਰਿਵਾਰਾਂ ਦੀ ਵਿਰਾਸਤ ਹੈ, ਸ਼ਹਾਦਤਾਂ ਦੀ ਵਿਰਾਸਤ ਹੈ। ਅੱਜ ਸਿੰਘ ਸਾਹਿਬ ਰੋਡੇ ਮੀਰੀ ਤੇ ਪੀਰੀ ਦੀ ਗੱਲ ਲੈ ਕੇ ਚੱਲੇ ਆ। ਸਾਡਾ ਸਾਥ ਦੇਣਾ ਫਰਜ਼ ਬਣਦਾ ਸਭ ਦਾ। ਜਿਵੇਂ ਪਹਿਲਾਂ ਬਾਬਾ ਜੋਗਿੰਦਰ ਸਿੰਘ ਦਾ ਸਾਥ ਦਿੱਤਾ, ਸਮੇਂ ਦੇ ਨਾਲ ਕਈ ਵਾਰ ਫੈਸਲੇ ਲੈਣੇ ਪੈਂਦੇ ਆ, ਉਹਨਾਂ ਕਦਮਾਂ ਤੇ ਰੁਕਣਾ, ਦੋ ਪੈਰ ਅਗਾਂਹ ਹੋਣਾ, ਕਈ ਵਾਰ ਦੋ ਪੈਰ ਪਿਛਾਂਹ ਪੱਟਣੇ ਤੇ ਫਿਰ ਚਾਰ ਕਦਮ ਅੱਗੇ ਹੋ ਜਾਣਾ। ਜਿਨ੍ਹਾਂ ਲੋਕਾਂ ਦੇ ਨਾਲ ਪੰਥ ਦੀ ਜੁਰਾਬ ਸਮਝ ਕੇ ਸਾਥ ਨਹੀਂ ਦਿੱਤਾ, ਚੰਗੇ ਕੰਮ ਨਹੀਂ ਕਰਾਇਆ, ਅੱਜ ਸ਼ਹੀਦੀ ਯਾਦਗਾਰ ਦਰਬਾਰ ਸਾਹਿਬ ਕੰਪਲੈਕਸ 'ਚ ਬਣੀ ਹੈ।
ਯਤਨ ਵੀ ਕੀਤਾ ਸਿੰਘ ਸਾਹਿਬ ਹੋਣਾਂ ਨੇ ਕਿ ਜਿਹੜੇ ਅੱਜ ਸਾਡੇ ਅਕਾਲੀ ਦਲ ਦੇ ਉੱਤੇ ਬੈਠੇ ਹੋਏ ਆ ਪੰਥ ਦੀ ਜਮਾਤ ਦੇ, ਉਹਨਾਂ ਨੂੰ ਪੰਥ ਵਾਲੇ ਪਾਸੇ ਲਾਇਆ ਜਾਵੇ। ਕੁਝ ਫੈਸਲੇ ਕਰਵਾ ਵੀ ਲਏ, ਪਰ ਗੁਰਮੁਖ ਪਿਆਰੇ ਅਖੀਰ ਨਿਰਾਸ਼ ਹੋਣਾ ਪਿਆ ਉਹਨਾਂ ਵਾਲੇ ਪਾਸੇ, ਕਿਉਂਕਿ ਜਿਵੇਂ ਕਹਾਵਤ ਆ, ਕਹਿੰਦੇ ਕੂਕਰ ਦੀ ਪੂਛ 12 ਸਾਲ ਵੰਝਲੀ ਚ ਪਾ ਕੇ ਰੱਖੀ, ਕਹਿੰਦੇ ਸਿੱਧੀ ਹੋ ਜੂ, 12 ਸਾਲ ਬਾਅਦ ਕੱਢੀ ਤਾਂ ਵੀ ਵਿੰਗੀ ਸੀ। ਜਿਹੜੇ ਕਾਬਿਲ ਲੋਕ ਆ, ਅਸੀਂ ਤੇ ਉਹਨਾਂ ਨੇ ਸੈਂਟਰ ਦਿੱਤਾ। ਜਥੇਦਾਰ ਬ੍ਰਹਮਪੁਰਾ ਨਿਕਲ ਕੇ ਸਾਡੇ ਕੋਲ ਆਇਆ, ਅਸੀਂ ਉਹਨੇ ਵੀ ਸਾਥ ਦਿੱਤਾ। ਢੀਂਡਸਾ ਸਾਹਿਬ ਆਏ, ਸਾਥ ਦਿੱਤਾ। ਸਿੰਘ ਸਾਹਿਬ ਦਾ ਪੂਰਾ ਜ਼ੋਰ ਲਾਇਆ, ਪਰ ਅਖੀਰ ਗੁਰਮੁਖ ਪਿਆਰਿਓ ਰਿਜ਼ਲਟ ਤੁਹਾਡੇ ਸਾਹਮਣੇ, ਉਹ ਸਮਝੇ ਨਹੀਂ। ਅੱਜ ਤਾਂ ਸਿੰਘ ਸਾਹਿਬ ਰੋਡੇ ਨੇ ਝੰਡਾ ਚੁੱਕਿਆ। ਆ ਫਰੀਦਕੋਟ ਸੀਟ ਹੈ, ਖਡੂਰ ਸਾਹਿਬ ਦੀ ਧਰਤੀ। ਫਿਰ ਜਿਸ ਤਰੀਕੇ ਨਾਲ ਤੂਫਾਨੀ ਦੌਰੇ ਕੀਤੇ, ਸੰਗਤਾਂ ਦਾ ਫੈਸਲਾ 2 ਦਿਨ ਬਾਕੀ ਆ ਜਾਣਾ ਹੈ। ਪਰ ਮੈਂ ਰਾਹ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਰਨ ਦੀ ਲੋੜ ਆ। ਅਸੀਂ ਪੰਜਾਬ ਵਾਲੇ, ਦੇਖੋ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਇੱਥੇ ਤੁਸੀਂ ਫਤਵਾ ਦੇ ਕੇ 92 ਸੀਟਾਂ ਉਹਨਾਂ ਲੋਕਾਂ ਨੂੰ ਦੇ ਸਕਦੇ ਹੋ ਜਿਨ੍ਹਾਂ ਦਾ ਬਹੁਤਾ ਪੰਥ ਨਾਲ ਸਰੋਕਾਰ ਨਹੀਂ। ਤੇ ਅੱਜ ਇੱਕ ਕਲਾਕਾਰ ਜਿਹੜਾ ਸਟੇਜਾਂ ਤੇ ਸਾਨੂੰ ਚੁਟਕਲੇ ਸੁਣਾਉਂਦਾ ਰਿਹਾ ਹੋਵੇ, ਉਹਨੂੰ ਤੁਸੀਂ ਮੁੱਖ ਮੰਤਰੀ ਪੰਜਾਬ ਬਣਾ ਸਕਦੇ ਹੋ। ਤੇ ਪੰਜਾਬ ਵਾਲੇ, ਜਿੱਥੇ ਖਾਲਸਾ ਸਿਰਜਿਆ ਗਿਆ, ਜਿੱਥੇ ਖਾਲਸਾ ਸਾਜਿਆ ਤੇ ਨਿਵਾਜਿਆ, ਉੱਥੇ ਇਹੋ ਜਿਹਾ ਬਾਣੇ ਵਾਲਾ ਸਿੰਘ, ਸਿੰਘ ਸਾਹਿਬ ਰੋਡੇ ਵਰਗਾ, ਜਿਹਦੇ ਗੋਲ ਦਸਤਾਰ, ਜਿਹਦੇ ਬਾਣਾ ਪਹਿਨਿਆ ਹੋਵੇ, ਜਾਂ ਜਥੇਦਾਰ ਬਾਬਾ ਬਲਵੀਰ ਸਿੰਘ ਸਿਆਣੇ ਤੇ ਬੈਠੇ ਆ, ਇਹਨਾਂ ਦਾ ਨਿਹੰਗ ਸਿੰਘ ਦੁਮਾਲੇ ਵਾਲਾ ਮਹਾਕਾਲ ਸਰੂਪ, ਇਹ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ? ਜੇ ਯੂਪੀ ਵਰਗੀ ਸਟੇਟ, ਅਸੀਂ ਬਥੇਰਾ ਕਹੀ ਜਾਈਏ ਸਾਡਾ ਰਾਜ ਭਾਗ ਨਾਲ ਕੋਈ ਮਤਲਬ ਨਹੀਂ, ਅਸੀਂ ਸਿਆਸਤ ਤੋਂ ਪਰੇ ਰਹੋ, ਨਹੀਂ ਗੁਰਮੁਖੋ, ਪੀੜ੍ਹੀ ਪੀੜ੍ਹੀ ਦਾ ਸਿਧਾਂਤ ਆ। ਜੇ ਰਾਜ ਭਾਗ ਤੋਂ ਪਾਸੇ ਰਹਿਣਾ, ਫਿਰ ਸੰਤਾਪ ਭੁਗਤਣਾ ਪਊਗਾ। ਜਿਵੇਂ ਸਾਧੂ ਸੰਤ ਮਹਾਤਮਾ ਨੂੰ ਇਹੀ ਸਾਡੇ ਆਗੂ ਆ ਕੇ ਕਹੇ, ਤੁਸੀਂ ਤੇ ਸੰਤ ਹੋ, ਤੁਸੀਂ ਇਲੈਕਸ਼ਨ ਤੋਂ ਕੀ ਲੈਣਾ, ਤੁਸੀਂ ਡੇਰੇ ਬੈਠੋ, ਅਸੀਂ ਮੱਥਾ ਟੇਕਦੇ, ਸਨਮਾਨ ਕਰਦੇ ਤੁਹਾਡਾ। ਇਹ ਸਿਆਸਤ ਬੜੀ ਗੰਦੀ ਹੈ, ਕਹਿ ਕਹਿ ਕੇ ਬਹੁਤੇ ਸੰਤਾਂ ਨੂੰ ਡਰਾਈ ਰੱਖਦੇ ਆ। ਪਰ ਮੈਂ ਸਾਧੂ ਸੰਤ ਮਹਾਤਮਾ ਸੰਪਰਦਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਯੂਪੀ ਵਰਗੀ ਸਟੇਟ, ਭਾਰਤ ਦੀ ਵੱਡੀ ਸਟੇਟ, ਜਿੱਥੇ ਸਾਡੇ ਤੇ 13 ਸੀਟਾਂ, ਉੱਥੇ 80-90 ਸੀਟਾਂ ਨੇ ਐਮਪੀ ਦੀਆਂ, ਜੇ ਉਹੋ ਜਿਹੀ ਸਟੇਟ ਦਾ ਮੁੱਖ ਮੰਤਰੀ ਇੱਕ ਸਨਾਤਨੀ ਬਾਣੇ ਵਾਲਾ, ਜਿਹਨੇ ਭਗਵਾ ਬਾਣਾ ਪਹਿਨਿਆ, ਉਹ ਬਣ ਸਕਦਾ, ਤੇ ਸਾਡੇ ਪੰਜਾਬ ਦੀ ਸਟੇਟ ਦਾ ਇੱਕ ਮੁੱਖ ਮੰਤਰੀ ਆ ਦੁਮਾਲੇ ਵਾਲਾ ਜਾਂ ਗੋਲ ਦਸਤਾਰੇ ਵਾਲਾ ਕਿਉਂ ਨਹੀਂ ਬਣ ਸਕਦਾ?
ਫਤਵਾ ਤੇ ਅਸੀਂ ਦੇਣਾ ਨਾ, ਵੋਟਾਂ ਤੁਹਾਡੀਆਂ ਨੇ, ਤੁਸੀਂ ਦੇਣੀਆਂ, ਫਰਜ਼ ਪਛਾਣੀਏ। ਮੈਂ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ, ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਆਪਣਾ ਫਰਜ਼ ਪਛਾਣੀਏ, ਤੁਰੀਏ ਇਸ ਪਾਸੇ ਨੂੰ, ਨਹੀਂ ਤੇ ਉਹ ਸਮਾਂ ਯਾਦ ਕਰੀਏ ਜਿਸ ਤਰ੍ਹਾਂ ਦੇ ਹਾਲਾਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਬਣੇ। ਵਿਦਵਾਨਾਂ ਨੇ ਲਿਖ ਦਿੱਤਾ, ਮੋਇਆ ਜਦੋਂ ਪੰਜਾਬ ਦਾ ਮਰੋ ਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਅੱਜ ਉਹੀ ਹਾਲਾਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਤੋਂ ਬਾਅਦ ਹੋਏ ਆ। ਪਰ ਅੱਜ ਸਮਾਂ ਤੁਹਾਡੇ ਹੱਥ ਆ। ਮੈਂ ਦੇਖਿਆ, ਮੈਂ ਫਰੀਦਕੋਟ ਆ ਕੇ, ਮੈਂ ਖਡੂਰ ਸਾਹਿਬ ਵਾਲੀ ਸੀਟ ਤੇ ਜਾ ਕੇ ਦੇਖਿਆ, 4 ਦਿਨ ਪਹਿਲਾਂ ਇਲੈਕਸ਼ਨਾਂ ਦੇ ਅੰਦਰ ਜਿਹੜਾ ਜੋਸ਼ ਸੀ ਤੁਹਾਡੇ ਅੰਦਰ, ਆਪਣੀਆਂ ਗੱਡੀਆਂ, ਆਪਣੀਆਂ ਕਾਰਾਂ, ਆਪਣਾ ਤੇਲ, ਜਿਹੜੇ ਸਾਡੇ ਵੀਰ ਆ, ਅਸੀਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਾਰਾਂ ਕਿੱਥੋਂ ਆ ਰਹੀਆਂ, ਸੰਗਤ ਕਿੱਥੋਂ ਆ ਰਹੀ, ਤੇਲ ਕਿੱਥੋਂ ਆ ਰਿਹਾ। ਪ੍ਰਸ਼ਾਦੇ ਪਾਣੀ ਜਦੋਂ ਅਸੀਂ ਦੀਨਾ ਕਾਂਗੜ ਤੋਂ ਤੁਰੇ ਫਰੀਦਕੋਟ ਨੂੰ ਭਾਈ ਸਰਬਜੀਤ ਸਿੰਘ ਦੇ ਹੱਕ 'ਚ, ਤੇ ਰਾਹਾਂ 'ਚ ਸੰਗਤਾਂ ਨੇ ਲੰਗਰ ਐ ਲਾਏ ਸੀ ਪ੍ਰਸ਼ਾਦੇ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਜਿਵੇਂ ਨਗਰ ਕੀਰਤਨ ਲੰਘਣਾ ਹੋਵੇ, ਜਿਵੇਂ ਨਗਰ ਕੀਰਤਨ ਜਾ ਰਿਹਾ ਹੋਵੇ, ਐਡਾ ਉਤਸ਼ਾਹ। ਇਹੀ ਉਤਸ਼ਾਹ ਕਾਇਮ ਕਰ ਦਈਏ। ਮੈਂ ਇੱਕ ਗੱਲ ਦਾਅਵੇ ਨਾਲ ਗੁਰੂ ਤੋਂ ਡਰ ਕੇ ਤੁਹਾਡੇ ਚਰਨਾਂ 'ਚ ਕਹਿ ਸਕਦਾ, ਸਮਾਂ ਦੂਰ ਨਹੀਂ ਹੋਵੇ, ਇਲਾਹੀ ਉਹ ਵੀ ਦਿਨ ਹੋਵੇਗਾ ਜਦ ਆਪਣਾ ਰਾਜ ਦੇਖੇਂਗੇ, ਆਪਣੀ ਜ਼ਮੀਨ ਹੋਗੀ, ਆਪਣਾ ਆਸਮਾਂ ਹੋਗਾ, ਪੈਰਾਂ ਥੱਲੇ ਜ਼ਮੀਨ ਆਪਣੀ ਹੋਊ, ਸਿਰ ਤੇ ਅਸਮਾਨ ਆਪਣਾ ਹੋਊ। ਸਿੰਘ ਕਿਸੇ ਦਾ ਗੁਲਾਮ ਨਹੀਂ। ਫਿਰ ਗਿਆਨ ਗੋਦੜੀ ਵੀ ਸਾਡਾ ਹੋਊ, ਮੰਗੂ ਮੱਠ ਵੀ ਸਾਡਾ ਹੋਊ, ਤੇ ਫਿਰ ਡਾਂਗਮਾਰ ਸਾਹਿਬ ਵੀ ਸਾਡਾ, ਸਾਡੇ ਤੋਂ ਕੋਈ ਖੋਹ ਨਹੀਂ, ਫੈਸਲੇ ਆਪਣੇ ਹੋਣਗੇ, ਬੰਦੀ ਸਿੰਘ ਵੀ ਰਿਹਾਅ ਹੋਣਗੇ।